शांति। ॐ द्यौः शान्तिरन्तरिक्षं शान्तिः पृथिवी शान्तिः आपः।
ਜੈਕਾਰਾ ਸ਼ੰਕਰ ਭਗਵਾਨ ਕਾ, ਬੋਲੋ ਸੱਚੇ ਦਰਬਾਰ ਕੀ ਜੈ। ਦੀਆਂ ਸਾਰੀਆਂ ਸੰਗਤਾਂ ਨੂੰ ਮੁਬਾਰਕਾਂ ਹੈ। ਔਰ ਬਾਬਾ ਜੀ ਦੇ ਨਾਮ ਦੀ ਚੌਂਕੀ, ਉਹਨਾਂ ਦਾ ਗੁਣਗਾਨ ਇਸ ਦਰਬਾਰ ਤੇ ਇੱਕ ਮਨ ਚਿੱਤ ਹੋ ਕੇ ਬੈਠਣਾ ਹੈ, ਕਿਉਂਕਿ ਦਰਬਾਰ ਤੇ ਆਉਣ ਦਾ ਤਾਂ ਹੀ ਫਾਇਦਾ ਹੁੰਦਾ ਜੇ ਸਾਡੀ ਮਨ ਦੀ ਆਤਮਾ ਜਿਹੜੀ ਉਹਦੇ ਨਾਲ ਜੁੜਦੀ ਹੈ। ਜੇ ਆਤਮਾ ਸਾਡੀ ਨਹੀਂ ਦੁਰਗਾ ਮਿਲੇ ਜੀ ਮੇਰਾ ਤੀਨੋਂ ਕੋ ਪਰਿਣਾਮ। ਜੀ ਬਾਰੰਬਾਰ ਮੇਰੇ ਗੁਰਦੇਵ, ਮੇਰੀ ਵੰਦਨਾ ਤੇਰੇ ਅੱਗੇ।